ਹਾਂਜੀ, ਗੌਂਡ ਸ਼ਬ ਰਾਗ ਦਾ ਇੱਕ ਹੋਰ ਸ਼ਬਦ ਹੈ ਜੀ, ਮੋਹਿ ਲਾਗਤੀ ਤਾਲਾ ਬੇਲੀ, ਬਛਰੇ ਬਿਨ ਗਾਏ ਅਕੇਲੀ।
ਹੈ ਬੇਲੀ ਮੇਰੇ,
ਹੂੰ ਹੂੰ
ਮੈਨੂੰ ਤਲਬ ਲੱਗੀ ਹੈ, ਤਾਲਾ ਤਲਬ ਪਿਆਸ,
ਅੱਛਾ ਜੀ।
ਮੈਨੂੰ ਬੇਲੀ ਦੀ ਪਿਆਸ ਲੱਗੀ ਹੈ।
ਹੂੰ ਹੂੰ
ਹਰ ਦਰਸ਼ਨ ਕੋ ਮੇਰਾ ਮਨ ਬਹੁਤ ਤਪਤਾ ਹੈ, ਜਿਵੇਂ ਤਿਨਖਾ ਬਿਨ ਤੇ ਫਿਰ ਨੀਰ
ਹਾਂ ਹਾਂ।
ਐ ਜੀ ਤਾਲਾ ਲੱਗੀ ਹੈ ਬੇਲੀ ਦੀ, ਦਰਸ਼ਨ ਦੀ
ਅੱਛਾ ਜੀ।
ਪਿਆਸ ਲੱਗੀ ਹੈ।
ਹੂੰ
ਪਰ ਬਛੜੇ ਦੇ ਬਿਨਾਂ ਗਾਇ ਤਾਂ ਇਹ ਅਕੇਲੀ ਹੈ, ਬੱਚਾ ਹੈ ਨਹੀਂ।
ਹੂੰ
ਬੁੱਧੀ ਕੋਲ ਗਿਆਨ ਹੈ ਨੀਗਾ,
ਹੂੰ ਹੂੰ
ਪਿਆਸ ਨਹੀਂ ਦੂਰ ਹੋ ਰਹੀ।
ਵੈਸੇ ਆਮ ਤਾਂ ਹੁੰਦਾ ਗਾਏ ਬਿਨ ਬਛੜਾ ਅਕੇਲਾ ਹੁੰਦਾ, ਇੱਥੇ ਬਛੜੇ ਬਿਨ ਗਾਏ ਅਕੇਲੀ ਹੋਈ ਹੋਈ ਹੈ।
ਬੁੱਧੀ ਤਾਂ ਪਹਿਲਾਂ ਹੈਗੀ, ਗਿਆਨ ਹੈ ਨਹੀਂ, ਗਿਆਨ ਪਿੱਛੋਂ
ਜੇ ਆਪਾਂ ਉਹ ਸੋਚੀਏ ਦੁਨੀਆ ਵਿੱਚ ਤਾਂ ਦੁਨੀਆਦਾਰੀ ਦੇ ਹਿਸਾਬ ਨਾਲ ਤਾਂ ਗਾਏ ਬਿਨ ਬਛੜਾ ਅਕੇਲਾ ਹੁੰਦਾ ਹੈ ਨਾ ਜੀ।
ਹਾਂ
ਇਹ ਗੱਲ ਵੀ ਸਮਝਣ ਲਾਇਕ ਹੈ।
ਜੀ,
ਅੱਛਾ, ਬਛੜੇ ਦਾ ਮਤਲਬ ਗਿਆਨ ਹੈ, ਗਿਆਨ ਤੋਂ ਬਿਨ ਜਿਹੜੀ ਬੁੱਧੀ ਹੈ ਇਹ ਸੱਖਣੀ ਹੈ ਜੀ।
ਗਿਆਨ ਦੀ ਘਾਟ ਹੈ ਤਾਂ ਤਾਂ ਹੈ, ਪਿਆਸ ਤਾਂ ਨਹੀਂ ਜਾ ਰਹੀ,
ਅੱਛਾ ਜੀ। ਪਾਨੀਆਂ ਬਿਨ, ਠੀਕ ਹੈ ਜੀ।
ਪਤਾ ਹੀ ਨਹੀਂ ਕਿੱਥੋਂ। ਹਾਂ,
ਪਾਨੀਆਂ ਬਿਨ ਮੀਨ ਤਲਫੈ, ਐਸੇ RAM ਨਾਮਾ ਬਿਨ ਬਾਪਰੋ ਨਾਮਾ ਰਹਾਉ।
ਜਿਵੇਂ ਪਾਣੀ ਦੇ ਬਿਨਾਂ ਮੱਛੀ ਤੜਫਦੀ ਹੈ,
ਹਾਂਜੀ।
ਇਸੇ ਤਰੀਕੇ ਨਾਲ ਰਾਮ ਉਤਕ ਦੇ ਬਿਨਾਂ ਨਾਮਾ ਤੜਫ ਰਿਹਾ।
ਹੂੰ ਹੂੰ
ਉਸੇ ਜੀ ਹਾਲਤ ਵਿਚਾਰੇ ਨਾਮੇ ਦੀ ਹੈ,
ਹੂੰ
ਜਿਵੇਂ ਮੱਛੀ ਦੀ ਹਾਲਤ ਹੋ ਜਾਂਦੀ ਹੈ ਪਾਣੀ ਬਿਨਾਂ,
ਠੀਕ ਹੈ ਜੀ।
ਇਹੋ ਜਿਹੀ ਹਾਲਤ ਮੇਰੀ ਹੋ ਗਈ।
ਹੂੰ ਹੂੰ
ਹਾਂਜੀ,
ਜੈਸੇ ਗਾਏ ਕਾ ਬਾਛਾ ਛੂਟਲਾ, ਥਨ ਚੋਖਤਾ ਮਾਖਣ ਘੂਟਲਾ।
ਜਿਵੇਂ ਗਾਂ ਦਾ ਬੱਚਾ ਛੱਡਿਆ ਜਾਂਦਾ, ਗਾਂ ਦਾ ਥਣ ਉਹ ਮੂੰਹ 'ਚ ਲੈ ਕੇ ਚੁੰਘਦਾ, ਉਹ ਚਾਹੇ ਦੁੱਧ ਚੁੰਘਦਾ, ਉਹਨੂੰ ਮੱਖਣ ਦੀਆਂ ਘੁੱਟਾਂ ਆਉਂਦੀਆਂ ਨੇ ਵਿੱਚੋਂ, ਮੱਖਣ ਦਾ ਰਸ ਆਉਂਦਾ,
ਹੂੰ ਹੂੰ
ਮੱਖਣ ਦਾ ਟੇਸਟ ਆਉਂਦਾ ਵਿੱਚੋਂ ਦੁੱਧ ਚੋਂ।
ਹੂੰ ਹੂੰ ਹੂੰ
ਹਾਂ,
ਇਹ ਫਿਰ ਇੱਥੇ ਪ੍ਰਥਾਏ ਕਿਹਨੂੰ ਕਿਹਾ ਹੋਇਆ ਵੀ ਹੁਣ ਇੱਥੇ ਬੱਛਾ ਕੌਣ ਆ ਗਿਆ?
ਅੱਛਾ ਮਨ
ਅੱਛਾ ਜੀ, ਮਨ ਜਦ ਛੁੱਟ ਕੇ ਫਿਰ ਬੁੱਧੀ ਤੋਂ ਗਿਆਨ ਪ੍ਰਾਪਤ ਕਰਦਾ ਹੈਗਾ ਤੱਤ, ਫਿਰ ਉਹਨੂੰ ਮੱਖਣ ਦਾ ਟੇਸਟ ਆਉਂਦਾ।
ਗਿਆਨ ਹੈ, ਉਹ ਗਿਆਨ ਹੈ ਨਹੀਂ ਤਾਂ ਮਨ ਘਰ ਟਿਕਦਾ ਨਹੀਂ ਹੈ, ਵਿਛੜੇ ਬਿਨ ਗਾਇ ਅਕੇਲੀ ਹੈ।
ਹੂੰ ਹੂੰ।
ਗਿਆਨ ਕਾ ਬੱਧਾ ਮਨ ਹੈ
ਹੂੰ ਹੂੰ।
ਤੇ ਗਿਆਨ ਦਾ ਰਸਾ ਬਹੁਤ ਤਾਂ ਹੀ ਮਨ ਬੰਨ ਹੋਊਗਾ, ਤਾਂ ਹੀ ਗਾਇ ਅਕੇਲੀ ਲੈਣੀ।
ਹੂੰ
ਗਿਆਨ ਦੇ ਰਸਤੇ ਬਿਨਾਂ ਮਨ ਨਹੀਂ ਨਾ ਬੰਨਿਆ ਜਾਂਦਾ,
ਹੂੰ ਹੂੰ
ਮਨ ਘਰ ਟਿਕਦਾ ਹੀ ਨਹੀਂ, ਗਾਇ ਅਕੇਲੀ ਹੈ।
ਹੂੰ ਹੂੰ। ਠੀਕ ਹੈ ਜੀ।
ਹਾਂਜੀ,
ਨਾਮ ਦਿਓ ਨਾਰਾਇਣ ਪਾਇਆ, ਗੁਰ ਭੇਟਤ ਅਲਖ ਲਖਾਇਆ।
ਨਾਮਦੇਵ ਨੇ ਨਰਾਇਣ ਪਾ ਲਿਆ, ਇਹ ਗੁਰ ਦੀ ਭੇਟ ਹੈ, ਇਹ ਗੁਰ ਨਾਲ ਭੇਟਿਆ ਮੈਂ।
ਹੂੰ, ਗੁਰ ਨੂੰ ਹੂੰ ਉਹਨੇ ਲਿਖਾ ਦਿੱਤਾ।
ਅਲੱਖ ਜਿਹੜਾ ਸੀ, ਅਲੱਖ ਜਿਹੜਾ ਹੈ ਉਹਦਾ ਦਰਸ਼ਨ ਹੋ ਗਿਆ,
ਹੂੰ।
ਅਲੱਖ ਨੂੰ ਸਮਝ ਲਿਆ ਮੈਂ, ਅਲੱਖ ਕੀ ਹੁੰਦਾ,
ਠੀਕ ਹੈ। ਹੂੰ ਹੂੰ। ਜਿਸ ਤਰ੍ਹਾਂ ਉਹਦੇ ਫਰੀਦ ਜੀ ਦੇ ਸ਼ਲੋਕਾਂ 'ਚ ਵੀ ਆਇਆ ਸੀ ਨਾ, Nanak ਅਲਖ ਨਾ ਲਖੀਏ ਗੁਰਮੁਖ ਦੇ ਦਿਖਾ।
ਅਲੱਖ ਨੂੰ ਜਾਣ ਲਿਆ। ਹਾਂਜੀ
ਹੂੰ ਹੂੰ।
ਹਾਂਜੀ
ਜੈਸੇ ਬਿਖੈ ਹੇਤ ਪਰ ਨਾਰੀ, ਐਸੇ ਨਾਮੇ ਪ੍ਰੀਤ ਮੁਰਾਰੀ।
ਹਾਂ, ਜਿਵੇਂ ਵੇਖਿਆ ਤੇ ਪਰ ਨਾਰੀ ਨੂੰ ਕੋਈ ਪ੍ਰੀਤ ਕਰਦਾ, ਐਸੀ ਮੁਰਾਰੀ ਨਾਲ ਪ੍ਰੀਤ ਹੈ ਨਾਮੇ ਦੀ।
ਹੂੰ ਹੂੰ। ਤੇ ਇਹ ਵੀ ਗੱਲ ਜਿਵੇਂ ਆਪਾਂ ਪਿਛਲੇ ਸ਼ਲੋਕ 'ਚ ਕੀਤੀ ਸੀਗੀ, ਭਗਤਾਂ ਨੇ ਇਸ ਪੱਖ ਤੋਂ ਜਾ ਕੇ ਵੀ ਲੋਕਾਂ ਨੂੰ ਦੱਸਿਆ। ਹਾਂਜੀ।
ਹਾਂਜੀ ਹਾਂ
ਜੈਸੇ ਤਾਪ ਤੇ ਨਿਰਮਲ ਘਾਮਾ, ਤੈਸੇ RAM ਨਾਮਾ ਬਿਨ ਬਾਪਰੋ ਨਾਮਾ।
ਹਾਂ, ਜਿਵੇਂ ਆ ਜਿਹੜੀ ਗਰਮੀ ਨੂੰ ਗਰਮੀ ਦੀ ਤਪ ਪੈਂਦੀ ਹੈ,
ਹਾਂਜੀ।
ਵਿਆਕੁਲ ਕਰ ਦਿੰਦੀ ਹੈ ਲੋਕਾਂ ਨੂੰ,
ਹੂੰ ਹੂੰ।
ਜੈਸੇ ਤਾਪ ਤੇ
ਨਿਰਮਲ ਘਾਮਾ,
ਨਿਰਮਲ ਕੰਮ, ਐਸੇ ਰਾਮ ਨਾਮ ਬਿਨ,
ਰਾਮ ਨਾਮਾ ਬਿਨ ਬਾਪਰੋ ਨਾਮਾ।
ਹਾਂ ਰਾਮ ਨਾਮ ਬਿਨ ਵਿਚਾਰਾ ਨਾਮ ਹੈ।
ਹੂੰ ਹੂੰ।
ਜੋ ਗਰਮੀ ਚ ਗਰਮੀ ਹੁੰਦੀ ਹੈ ਨਾ, ਪਿਓਰ ਗਰਮੀ,
ਹਾਂਜੀ।
ਉਹ ਘਾਮ ਜਿਹੜੀ ਹੈ, ਘਾਮ ਬਹੁਤ ਸਖਤ ਗਰਮੀ ਨੂੰ ਕਹਿੰਦੇ ਨੇ,
ਹੂੰ ਹੂੰ।
ਵਿਆਕੁਲ ਕਰ ਦਿੰਦੀ ਹੈ,
ਹੂੰ ਹੂੰ।
ਐ ਵਿਆਕੁਲ ਹੈ ਨਾ।
ਹੂੰ ਹੂੰ।
ਹਾਂ,
ਪਰ ਨਿਰਮਲ ਤੋਂ ਕੀ ਬਣਦਾ? ਸਾਫ਼, ਤਾਪ ਤੇ ਤਪਦੇ ਹਨ ਘਾਮਾ ਗਰਮੀ ਧੁੱਪ।
ਧੁੱਪ ਧੁੱਪ ਦੇ ਵਿੱਚ ਚਾਨਣ ਹੁੰਦਾ ਨਾ,
ਹੂੰ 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 ਹੂੰ
ਚਾਨਣ ਹੁੰਦਾ, ਧੁੱਪ ਚਾਨਣ ਦੀ ਦੀ ਗੱਲ ਕਰਦਾ ਮੈਂ, ਘਾਮ ਦੀ ਗੱਲ ਕਰਦਾ ਵਿੱਚ ਜਿਹੜੀ ਹੀਟ ਹੈ ਉਹਦੇ,
ਅੱਛਾ ਜੀ, ਹੀਟ ਦੇ ਨਾਲ ਲਾਈਟ ਵੀ ਹੈ।
ਪਿਓਰ
ਹੂੰ,
ਪਿਓਰ ਹੀਟ ਹੈ ਜਿਹੜੀ ਉਹਦੇ ਵਿੱਚ।
ਠੀਕ ਹੈ ਜੀ। ਤੇ ਉਸ ਤਰ੍ਹਾਂ ਜਦੋਂ ਪਸ਼ੂ ਪਸ਼ੂ ਪੰਛੀਆਂ ਨੂੰ ਹੁੰਦਾ, ਉਵੇਂ ਰਾਮ ਨਾਮ ਤੋਂ ਬਿਨਾਂ ਨਾਮਦੇਵ ਦੀ ਹਾਲਤ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਇੱਥੇ ਸਮਾਪਤੀ ਹੈ ਸ਼ਬਦ ਦੀ।